ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੈਡਿੰਗ ਦੇ ਵਿੱਚ। ਵੈਡਿੰਗ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਨਮੱਤਾ ਨਗਰ ਆ। ਜਦੋਂ ਕੋਟਕਪੂਰੇ ਤੋਂ ਆਪਾਂ ਮੁਕਤਸਰ ਨੂੰ ਜਾਂਦੇ ਆ ਨਾ ਮਿੱਤਰੋ, ਤਾਂ ਟੂਲ ਪਲਾਜ਼ੇ ਦੇ ਕੋਲੇ ਵਸਿਆ ਹੋਇਆ ਪਿੰਡ ਵੈਡਿੰਗ ਆ। ਵੈਡਿੰਗ ਪਿੰਡ ਦੇ ਵਿੱਚ ਇਸ ਟਾਈਮ ਮੈਂ ਘਰੇਲੂ ਪਰਿਵਾਰ ਦੇ ਘਰੇ ਮੌਜੂਦ ਆ ਤੇ ਬਾਈ ਹੁਣਾਂ ਦੇ ਕੋਲੇ ਮਿੱਤਰੋ ਇੱਕ ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਨੀਲੀ ਰਾਵੀ ਨਸਲ ਦੀ ਮੈਂਹ ਵਿਕਾਊ ਆ ਮਿੱਤਰੋ। ਚੰਗੇ ਦੁੱਧ ਦੀ ਮਾਲਕਣ ਆ, ਟੇਢੇ ਧਾਰੀ ਦੇ ਵਿੱਚ ਚਾਰੇ ਪੈਰਾਂ ਤੇ ਨਿਸ਼ਾਨ, ਸੂਲ ਤੇ ਨਿਸ਼ਾਨ, ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀ ਆ। ਪਰ ਇੰਨਾ ਜ਼ਰੂਰ ਆ ਵੀ ਅਸੀਂ ਬੰਨੀ ਬਾਹਰ ਆ, ਤਾਂ ਕਰਕੇ ਥੋੜਾ ਜਿਹਾ ਡਰਦੀ ਆ ਮਿੱਤਰੋ, ਵੀ ਪਸ਼ੂ ਪਿੱਛੇ ਰਹਿ ਗਏ ਤੇ ਅਸੀਂ ਪੱਟ ਕੇ ਲਿਆਏ ਇਹਨੂੰ ਕੱਲੀ ਨੂੰ ਇੱਧਰ ਨੂੰ ਵੀਡੀਓ ਬਣਾਉਣ ਦੇ ਲਈ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਵੀਰੇ ਨਾਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਕਿਰਨ ਦੀ ਆਪਣਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ। ਮਨਪ੍ਰੀਤ ਵੀਰੇ, ਘਰ ਕਿੱਥੇ ਕੋ ਆ ਗਿਆ ਆਪਣਾ?
ਇਹ ਬੱਸ ਸਟੈਂਡ ਕੋਲ ਹੀ ਆਪਣਾ ਜੀ।
ਬੱਸ ਸਟੈਂਡ ਦੇ ਕੋਲੇ। ਕਈ ਵਾਰੀ ਫੋਨ ਫਾਨ ਨਹੀਂ ਲੱਗਦਾ ਹੁੰਦਾ ਰੇਂਜ ਦੀ, ਤੇ ਕੀ ਪੁੱਛ ਕੇ ਆ ਜਾਵੇ?
ਬਸ ਮੰਦਰ ਕੇ ਘਰੇ ਜਾਣਾ ਜੀ, ਮਨਪ੍ਰੀਤ ਕੇ।
ਮਨਪ੍ਰੀਤ ਮੰਦਰ ਕੇ ਘਰੇ ਜਾਣਾ, ਠੀਕ ਆ। ਅੱਛਾ ਮਨਪ੍ਰੀਤ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਝੋਟੀ ਵੀਰੇ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਦੂਜੇ ਸੂਏ ਸੂਣਾ ਇਹਨੇ। ਅੱਛਾ, ਪੂਛ ਨੂੰ ਕਦੋਂ ਕੋ ਚੱਕਰ, ਪੂਛ ਕਦੋਂ ਕੱਟੀ ਗਈ ਇਹਦੀ?
ਇਹ ਪਹਿਲਾਂ ਤੋਂ ਹੀ ਇਹ ਪੈਰ ਰੱਖਤਾ ਜੀ ਝੋਟੀ ਨੇ ਜੀ, ਉਦੋਂ ਦਾ ਹੀ ਹੈ।
ਅੱਛਾ, ਨਿੱਕੀ ਹੁੰਦੀ ਤਾਂ ਜੀ। ਠੀਕ ਆ। ਦਿਨ ਕਿੰਨੇ ਪਏ ਵੀਰੇ ਇਹਦੇ ਹਜੇ?
ਇਹ ਪੰਜ ਤੋਂ ਸੱਤ ਦਿਨ ਲੈ ਜੂ।
ਪੰਜ ਸੱਤ ਦਿਨ ਲੈ ਲੂ, ਫਿਰ ਤਾਂ ਥੱਲੋਂ ਚੰਗੀ ਬਣ ਜਾਂਦੀ ਹੋਣੀ।
ਹਾਂਜੀ, ਪੂਰੀ ਬਣ।
ਅੱਛਾ, ਦੁੱਧ ਕਿੰਨਾ ਦੇ ਗਈ ਸੀ ਪਹਿਲੇ ਸੂਏ ਵੀਰੇ?
ਪਹਿਲੇ ਤਾਂ ਇਹ ਹੋਇਆ ਤੇਰਾਂ ਲੀਟਰ ਦੁੱਧ ਦਿੱਤਾ ਵੀਰੇ।
ਤੇਰਾਂ ਲੀਟਰ ਦੁੱਧ ਦਿੱਤਾ। ਐਤਕੀ ਹੁਣ ਦੂਜਾ ਸੂਆ ਸੂਣਾ ਇਹਨੇ।
ਹਾਂਜੀ।
ਠੀਕ, ਚੋਣ ਚਾਨ ਨੂੰ ਠੰਡੀ ਰਹੀ ਵੀਰੇ ਉਹਦੇ?
ਬਹੁਤ ਠੰਡੀ।
ਠੀਕ ਹੈ। ਅੱਛਾ, ਰੇਟ ਕੀ ਰੱਖਿਆ ਵੀਰੇ ਇਹਦਾ?
ਰੇਟ ਇੱਕ ਪੰਤਾਲੀ।
ਇੱਕ ਪੰਤਾਲੀ। ਗੱਭਣ ਕਿਹੜੇ ਤੋਂ ਆਏ ਸੀਮਨ ਤੋਂ?
ਇਹ ਨੂਰ ਤੋਂ ਹੈ ਜੀ।
ਨੂਰ ਤੋਂ ਗੱਭਣ। ਆਪ ਕਿਹੜੇ ਦੀ ਹੈ ਵੀਰੇ, ਪਤਾ ਕੁਛ ਹੁੰਦਾ ਕਿ ਨਹੀਂ?
ਆਪ ਨਹੀਂ ਵੀਰੇ ਯਾਦ, ਸਾਡੇ ਝੋਟੀਆਂ ਸੀ ਘਰੇ ਉਦੋਂ।
ਉ- ਉਦੋਂ ਆਉਂਦੇ ਪਹਿਲਾਂ ਪੁਰਾਣੇ ਰਵੇ ਤੋਂ ਹੀ ਹੈ। ਕੱਦ ਕੁੱਦ ਚੰਗਾ ਵਾ ਮਾੜਾ ਹਨਾ, ਥੱਲੋਂ ਬਣ ਜੂਗੀ ਵਧੀਆ ਫਸਟ। ਹੂੰ, ਕਈ ਮਈਆਂ ਤਿਆਰੀ ਤੇ ਐ ਹੁੰਦੇ ਨਾ, ਮੌਕੇ ਤੇ ਹੀ ਲਾਉਂਦੀਆਂ। ਹੂੰ, ਇੱਕ ਪੰਤਾਲੀ ਚੋਂ ਥੋੜਾ ਬਹੁਤਾ ਮਾਨਤਣ।
ਹਾਂ, ਮੌਕੇ ਤੇ ਹੋ ਜੂਗਾ।
ਠੀਕ ਹੈ। ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ?
ਅਠੱਤਰ ਅੱਠ ਸਤਾਸੀ ਉਣਹੱਤਰ ਚਾਰ ਨੱਬੇ।
ਜੀ। ਇੱਕ ਵਾਰੀ ਹੋਰ ਬੋਲ ਦਿਓ।
ਅਠੱਤਰ ਅੱਠ ਸਤਾਸੀ ਉਣਹੱਤਰ ਚਾਰ ਨੱਬੇ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਰਾਬਤਾ ਕਾਇਮ ਕਰ ਲਿਆ ਜੇ। ਜੇ ਤਾਂ ਮਿੱਤਰੋ ਅਸੀਂ ਖੋਲਤੀ ਤੇ ਫਿਰ ਇਹਨੇ ਇੱਕ ਵੀਡੀਓ ਹੋਰ ਬਣਾਉਣੀ, ਉਹ ਨਹੀਂ ਬਣਾਉਣ ਦੇਣੀ, ਇਹਨੇ ਜਾਣਾ ਭੱਜ। ਇਸ ਕਰਕੇ ਇਹਨੂੰ ਆਪਾਂ ਤੋੜ ਕੇ ਨਹੀਂ ਵਿਖਾਉਂਦੇ ਤੁਹਾਨੂੰ। ਕੋਸ਼ਿਸ਼ ਕਰਾਂਗੇ ਇਹਦਾ ਐਂਡ ਤੇ ਸ਼ਾਰਟ ਲੈ ਲਾਂਗੇ ਜੇ ਬਣਾ ਲਿਆ ਤਾਂ। ਬਾਕੀ ਸਾਰੀ ਹੁਣ ਵਿਖਾ ਦਿੰਦੇ ਆ ਤੁਹਾਨੂੰ। ਆਹ ਪੁੜਾ ਪੜਾ ਮੈਂਹ ਦਾ ਵੇਖ ਲਓ ਬਈ ਮਿੱਤਰੋ, ਰੂਹ ਦੇ ਨਾਲ ਕੱਦ ਕਾਠੀ ਦੇ ਵਿੱਚ ਓਕੇ ਦੀ ਰਿਪੋਰਟ ਆ। ਟਰਾਲੀ ਵੇਖ ਲਓ ਤੁਸੀਂ, ਟਰਾਲੀ ਤਾਂ ਤੁਹਾਡੇ ਘਰੇ ਖੜੀ ਹੋਣੀ ਹੈ ਨਾ, ਟਰਾਲੀ ਦੇ ਜਿੱਥੋਂ ਵਿੱਢ ਲਾਉਣੇ ਆਪਾਂ ਉੱਥੇ ਬਰਾਬਰ ਕੱਦ ਜਾਂਦਾ ਮਿੱਤਰੋ ਇਹਦਾ ਕਰਮਾਂ ਵਾਲੀ ਦਾ। ਉੱਚੀ ਲੰਮੀ ਵੇਲ ਵਾਲੀ, ਟੇਢਾ ਕੱਟ ਮੂੰਹ ਮਾਂ ਦੀ ਬਹੁਤ ਸੋਹਣੀ, ਸਿੰਗਾਂ ਦੀ ਬਹੁਤ ਸੋਹਣੀ। ਮੰਨ ਲਾ ਕਹਿਣ ਤੋਂ ਭਾਵੇਂ ਆ ਯਾਰ ਵੀ ਚੀਜ਼ ਲੱਗੂਗੀ। ਖੁਰਲੀ ਤੇ ਖੜਾ ਕਰੀ ਨਿਗਾਹ ਜ਼ਰੂਰ ਮਾਰੂਗਾ ਜਦੋਂ ਧੌਣ ਚੱਕ ਕੇ ਖੜੀ ਹੋਈ ਨਾ ਘਰੇ। ਸੋਹਣੀ ਸੁਨੱਖੀ ਕਰਮਾਂ ਵਾਲੀ ਬਹੁਤ ਆ। ਇੱਕ ਪੰਤਾਲੀ ਰੇਟ ਆ। ਮਨਪ੍ਰੀਤ ਬਾਈ ਕੇ ਘਰੇ, ਪਿੰਡ ਜਿਹੜਾ ਵੈਡਿੰਗ, ਜ਼ਿਲ੍ਹੇ ਮੁਕਤਸਰ ਸਾਹਿਬ ਦੇ ਵਿੱਚ ਮੈਂਹ ਖੜੀ ਹੋਈ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।